ਇੱਕ ਹੋਰ ਆ ਗਿਆ ਜੀ ਨਵਾਂ, ਚਲੋ ਜੀ ਚਲੋ। ਇਹ ਕੀ ਜਜ਼ਬਾਤ? ਤੇ ਜਿਹੜੀ ਸਾਡੇ ਅੰਦਰ ਇੱਕ ਤੇ ਜਜ਼ਬਾਤ ਨੇ, ਇੱਕ ਹੈ ਸਾਡਾ ਆ ਸਮਝਦਾਰੀ ਜਿਹੜੀ ਇੱਥੇ ਪਈ ਹੈ, ਗਿਆਨ। ਤੇ ਜਿੰਨੀ ਸਾਡੀ ਐਕਸਰਸਾਈਜ਼ ਕਰਾਈ ਜਾ ਰਹੀ ਹੈ ਜਜ਼ਬਾਤਾਂ ਦੀ ਕਰਾਈ ਜਾ ਰਹੀ ਹੈ। ਵੱਡਾ ਜਜ਼ਬਾਤਾਂ ਨੂੰ ਕੀਤਾ ਜਾ ਰਿਹਾ। ਪੰਜਾਬੀ ਪਹਿਲਾਂ ਹੀ ਜਜ਼ਬਾਤੀ ਨੇ, ਪੰਜਾਬ ਦੇ ਲੋਕ ਪਹਿਲਾਂ ਹੀ ਜਜ਼ਬਾਤੀ ਹੈ, ਤੇ ਐਕਸਰਸਾਈਜ਼ ਵੀ ਜਜ਼ਬਾਤਾਂ ਦੀ ਕਰਾਈ ਜਾਂਦੀ ਹੈ। ਤੇ ਜਜ਼ਬਾਤੀ ਬੰਦੇ ਤੋਂ ਜਿਹੜਾ ਮਰਜ਼ੀ ਲਾਹਾ ਲੈ ਜਾਂਦਾ। ਜਜ਼ਬਾਤੀ ਬੰਦੇ ਨੂੰ ਆਪਣੇ ਹੱਕ 'ਚ ਭੁਗਤਾਉਣਾ ਬਹੁਤ ਸੌਖਾ ਹੁੰਦਾ ਹੈ। ਜਜ਼ਬਾਤੀ ਬੰਦੇ ਨੂੰ ਲੁੱਟਣਾ ਬਹੁਤ ਸੌਖਾ ਹੁੰਦਾ ਹੈ। ਜਜ਼ਬਾਤੀ ਬੰਦੇ ਨੂੰ ਠੱਗਣਾ ਬਹੁਤ ਸੌਖਾ ਹੁੰਦਾ ਹੈ। ਕਈ ਬੰਦੇ ਤੁਹਾਨੂੰ ਪੰਦਰਾਂ ਪੰਦਰਾਂ ਸਾਲ, ਵੀਹ ਵੀਹ ਸਾਲ ਤੁਹਾਡੇ ਜਜ਼ਬਾਤਾਂ ਕਰਕੇ ਠੱਗੀ ਜਾਂਦੇ ਆ, ਸਾਨੂੰ ਪਤਾ ਹੀ ਨਹੀਂ ਲੱਗਦਾ। ਤੇ ਜਿਹੜੀ ਸਾਡੀ ਐਕਸਰਸਾਈਜ਼ ਕਰਾਈ ਜਾ ਰਹੀ ਹੈ ਉਹ ਜਜ਼ਬਾਤਾਂ ਦੀ ਕਰਾਈ ਜਾ ਰਹੀ ਹੈ। ਜਿਹੜੀਆਂ ਸਟੇਜਾਂ ਤੇ ਗੱਲਾਂ ਹੋ ਰਹੀਆਂ ਉਹ ਜਜ਼ਬਾਤੀ ਜ਼ਿਆਦਾ ਹੈ। ਹੁਣ ਇਹ ਤੇ ਠੀਕ ਹੈ, ਜੇ ਕੋਈ ਸਾਹਿਬਜ਼ਾਦਿਆਂ ਦਾ ਆਪਾਂ ਸ਼ਹੀਦੀ ਦਿਹਾੜੇ ਤੇ ਆਪਾਂ ਸਾਰੇ ਵੈਰਾਗ ਚ ਆ ਜਾਂਦੇ ਆ, ਉਹ ਸਾਡੇ ਜਜ਼ਬਾਤਾਂ ਦੀ ਐਕਸਰਸਾਈਜ਼ ਹੈ। ਵੇਖੋ, ਜਜ਼ਬਾਤ ਹੋਣੇ ਚਾਹੀਦੇ ਆ, ਜਜ਼ਬਾਤ ਦੀ ਸ਼ਰਧਾ ਦੀ ਗੱਲ ਕਰਨੀ ਬੜੀ ਜ਼ਰੂਰੀ ਹੈ। ਜਿਹੜੇ ਜਜ਼ਬਾਤੀ ਨਹੀਂ, ਕੱਲਾ ਗਿਆਨ ਚੱਕੀ ਫਿਰਦੇ ਆ, ਉਹ ਵੀ ਬੜੇ ਰੁੱਖੇ ਆ। ਕਈ ਬੰਦੇ ਕੱਲੇ ਗਿਆਨ ਦੀਆਂ ਇੰਨੀਆਂ ਗੱਲਾਂ ਕਰਦੇ ਆ ਵੀ ਉਹ ਕੱਖ ਨਹੀਂ ਕਰਦੇ, ਡੱਕਾ ਨਹੀਂ ਤੋੜਦੇ। ਇੱਥੇ ਕਈ ਬੰਦੇ ਇਦਾਂ ਦੇ ਤੁਸੀਂ ਵੇਖੇ ਹੋਣਗੇ ਵੀ ਗੱਲਾਂ ਸੁਣ ਕੇ ਵੇਖੋ ਐ ਪੜਕ ਪੜਕ ਕਰਦੇ ਆ, ਗੱਲਾਂ ਇੰਨੀਆਂ ਜਿੰਨੀਆਂ ਮਰਜ਼ੀ ਸੁਣ ਲਓ, ਪਰ ਜੇ ਤੁਸੀਂ ਇਹਨੂੰ ਕੋਈ ਭਾਂਡੇ ਮਾਂਜ ਲੈ, ਆਪਣੇ ਭਾਂਡੇ ਮਾਂਜ ਨਹੀਂ ਸਕਦਾ। ਕਰਨਾ ਕੱਖ ਨਹੀਂ, ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ। ਤਾਂ ਕਰਕੇ ਸਾਡੀ ਜਿਹੜੀ ਐਕਸਰਸਾਈਜ਼ ਹੈ ਭਾਈ, ਉਹ ਜਿੱਥੇ ਜਜ਼ਬਾਤਾਂ ਜਜ਼ਬਾਤੀ ਹੋਣਾ ਠੀਕ ਹੈ, ਉੱਥੇ ਸਾਡਾ ਜਿਹੜਾ ਇੰਟੈਲੀਜੈਂਟ ਹੋਣਾ ਉਹ ਬੜਾ ਜ਼ਰੂਰੀ ਹੈ। ਤੇ ਜਦੋਂ ਅਸੀਂ ਵਿਚਾਰਦੇ ਹਾਂ, ਸੋਚਦੇ ਹਾਂ, ਸਾਡਾ ਦਿਮਾਗ ਚੱਲਣ ਲੱਗ ਪੈਂਦਾ, ਫਿਰ ਵਿਵੇਕ ਨਿਕਲਦਾ। ਆਪਾਂ ਰੋਜ਼ ਮੰਗਦੇ ਹਾਂ, ਅਰਦਾਸ ਸਾਡੀ ਵਿੱਚ ਇਦਾਂ ਦਾ ਕੁਝ ਸ਼ਾਮਲ ਹੋਇਆ ਹੈ ਕਿ ਸਿੱਖਾਂ ਨੂੰ ਸਿੱਖੀ ਦਾਨ, ਅੱਗੇ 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 ਵਿਵੇਕ ਦਾਨ।
ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ।
ਇਹ ਜਿਹੜਾ ਵਿਵੇਕ ਹੈ ਇਹ ਮੰਗਦੇ ਆ। ਤੇ ਵਿਵੇਕ ਕਿਵੇਂ ਪੈਦਾ ਹੋਊ? ਜਜ਼ਬਾਤੀ ਗੱਲਾਂ ਕਰਕੇ, ਜਜ਼ਬਾਤੀ ਵਾਰਾਂ ਸੁਣ ਕੇ, ਗਾਉਣ ਵਾਲਿਆਂ ਨੂੰ ਸੁਣ ਕੇ। ਉਹ ਜਜ਼ਬਾਤੀ ਗੱਲਾਂ ਸੁਣ ਸੁਣ ਕੇ ਤੇ ਜਜ਼ਬਾਤ ਪੈਦਾ ਹੁੰਦੇ ਆ। ਵਿਵੇਕ ਤੇ ਵਿਚਾਰਨ ਨਾਲ ਹੁੰਦਾ, ਰਿੜਕਣਾ ਪੈਣਾ ਤੁਹਾਨੂੰ, ਤੁਹਾਡੀ ਬੁੱਧੀ ਨੂੰ। ਤੇ ਇੱਥੇ ਮੈਂ ਕੌਰਜੀ ਵਾਲੇ ਦਾ ਦੀਵਾਨ ਤੁਹਾਡੇ 'ਚ ਕਿੰਨਿਆਂ ਬੰਦਿਆਂ ਨੇ ਨੈੱਟ ਤੇ ਸੁਣਿਆ ਹੋਣਾ, ਜੇ ਨਹੀਂ ਸੁਣਿਆ ਤਾਂ ਸੁਣਿਓ। ਦੂਜਾ ਦੀਵਾਨ ਸੀ, ਉੱਥੇ ਮੈਂ ਦੀਵਾਨ 'ਚ ਹਾਜ਼ਰੀ ਭਰਨ ਗਿਆ। ਚਲੋ ਕਾਫੀ ਗੱਲਾਂ ਉੱਥੇ ਹੋਈਆਂ। ਤੇ ਅਗਲੇ ਦਿਨ ਸਾਡੇ ਆ ਸੈਣੀ ਮਾਜਰੇ ਦੇ ਸਿੰਘ ਇੱਥੇ ਵਿੱਚ ਹੀ ਬੈਠੇ ਆ, ਸੇਵਾ ਕਰਦੇ ਆ, ਉਹ ਮੈਨੂੰ ਮਿਲੇ ਕਿਸੇ ਦੇ ਘਰੇ, ਕਹਿੰਦੇ ਜੀ ਫਰਕ ਤੇ ਪੈਂਦਾ ਹੀ ਹੈ, ਤੁਸੀਂ ਗੱਲਾਂ ਕਰਦੇ ਸੀ ਵੀ ਸਵਾਲ ਹੋਣ, ਦਿਮਾਗ ਚੱਲੇ, ਆਪਣੇ ਆਪ ਨੂੰ ਅਪਡੇਟ ਕਰੋ, ਹਰ ਗੱਲ ਨੂੰ ਤੁਸੀਂ ਵੇਖੋ, ਪਰਖੋ, ਸਮਝੋ ਤੇ ਫੇਰ ਅੰਦਰ ਜਾਣ ਦਿਓ।
ਪੌਣੀ ਲਾ ਕੇ ਰੱਖੋ ਵੀ ਐ ਨਹੀਂ ਵੀ ਜਿਹੜਾ ਮਰਜ਼ੀ ਤੋਂ ਜੋ ਮਰਜ਼ੀ ਤੇਰੇ ਅੰਦਰ ਸਿੱਟੀ ਜਾਵੇ ਤੇ ਤੂੰ ਸੱਤ ਸੱਤ ਕਰਕੇ ਚੁੱਪ ਕਰਕੇ ਮੰਨੀ ਜਾ। ਪੌਣੀ ਲਾ ਕੇ ਰੱਖ ਵੀ ਜਿਹੜੀ ਚੱਜ ਦੀ ਗੱਲ ਹੈ ਉਹਨੂੰ ਅੰਦਰ ਸਮਝ, ਵਿਚਾਰ ਆਪਣੇ ਦਿਮਾਗ ਨਾਲ ਸੋਚ। ਅਗਲੇ ਨੇ ਤੈਨੂੰ ਸੁਣਾਤਾ ਸੂਰਜ ਮੂੰਹ 'ਚ ਪਾ ਲਿਆ, ਤੂੰ ਕਹਿੰਦਾ ਸੱਤ ਹੈ ਜੀ, ਲੈ ਐਂ ਕਿਵੇਂ ਪਾ ਲਿਆ? ਤੂੰ ਐ ਪੁੱਛ ਵੀ ਐਂ ਕਿਵੇਂ ਪਾ ਲਿਆ, ਆਹ ਕਿੱਥੋਂ ਆ ਗਈ ਗੱਲ? ਐਦਾਂ ਦੀ ਗੱਲ। ਹੁਣ ਅਗਲੇ ਨੇ ਕਹਿੰਦਾ ਐਡਾ ਪਹਾੜ ਚੱਕ ਲਿਆ, ਤੂੰ ਐਂ ਕਿਵੇਂ ਚੱਕ ਲਿਆ? ਚੱਲ ਜੇ ਚੱਕ ਲਿਆ ਫਿਰ ਮੈਂ ਤੇ ਚੱਕ ਨਹੀਂ ਸਕਦਾ, ਮੇਰੇ ਤੇ ਬੋਝ ਕਿਉਂ ਪਾਈ ਜਾਂਦਾ? ਮੇਰੇ ਦਿਮਾਗ ਤੇ ਸਦਾ ਹੀ ਐਂ ਰਹੂਗਾ, ਮੈਨੂੰ ਕੀ ਫਾਇਦਾ ਹੋਣਾ ਇਹ ਦੱਸੋ। ਯਾਨੀ ਕਿ ਜਦੋਂ ਕੋਈ ਗੱਲ ਕਰਦਾ ਉਹਦੇ ਤੇ ਫਿਰ ਜਿਹੜੇ ਵਿਵੇਕੀ ਬੰਦੇ ਐ, ਜਿਹੜੇ ਸਮਝਣ ਲੱਗ ਜਾਂਦੇ ਐ, ਉਹ ਮੈਨੂੰ ਦੱਸੇ। ਕਹਿੰਦੇ ਜੀ ਇੱਥੇ ਸਾਡੇ ਕਥਾਕਾਰ ਆਇਆ ਸੀ ਤੀਜੇ ਦੀਵਾਨ ਤੇ ਜਿੱਦੇ ਆਉਣਾ ਸੀ, ਤੇ ਟਰਾਲੀ ਤਿਆਰ ਖੜੀ ਤੇ ਕਥਾ ਕਰਨ ਵਾਸਤੇ ਬਾਬਾ ਆਇਆ, ਕੋਈ ਪ੍ਰਚਾਰਕ ਸੀ ਜਾਂ ਪਤਾ ਨਹੀਂ ਕੌਣ ਸੀ, ਉਹ ਕਹਿੰਦੇ ਸਟੇਜ ਤੇ ਗੱਲ ਕਰੇ ਬਈ ਭਾਈ ਵੀਰ ਸਿੰਘ ਨੇ ਲਿਖਿਆ, ਹੁਣ ਪਤਾ ਨਹੀਂ ਉਹਨਾਂ ਨੇ ਲਿਖਿਆ ਕਿ ਨਹੀਂ ਲਿਖਿਆ, ਮੈਨੂੰ ਇਸ ਗੱਲ ਦਾ ਨਹੀਂ ਪਤਾ, ਪਰ ਕਹਿੰਦੇ ਉਹ ਦੱਸੇ ਵੀ ਜੇ ਬੱਚਾ ਪੈਦਾ ਕਰਨਾ ਹੈ ਭਗਤ, ਜੇ ਬੱਚਾ ਮਹਾਂਪੁਰਖ ਚਾਹੀਦਾ, ਭਗਤ ਚਾਹੀਦਾ, ਚੰਗੇ ਜੀਵਨ ਵਾਲਾ ਚਾਹੀਦਾ ਹੈ, ਤੇ ਕਹਿੰਦੇ ਫਿਰ ਮਾਂ ਨੂੰ ਨਾ ਐਦਾਂ ਐਦਾਂ ਭਗਤੀ ਕਰਨੀ ਚਾਹੀਦੀ ਹੈ, ਇੰਨੇ ਪਾਠ ਕਰਨੇ ਚਾਹੀਦੇ ਹੈ, ਐਦਾਂ ਹੋਣਾ ਚਾਹੀਦਾ, ਐਦਾਂ ਹੋਣਾ ਚਾਹੀਦਾ, ਫੇਰ ਤੁਹਾਡੇ ਘਰ ਵਿੱਚ ਭਗਤ ਬੱਚਾ ਪੈਦਾ ਹੋ ਸਕਦਾ, ਤੁਹਾਡਾ ਬੱਚਾ ਗੁਰਸਿੱਖ ਪੈਦਾ ਹੋ ਸਕਦਾ। ਹੁਣ ਜੇ ਮੈਂ ਇੱਥੇ ਸਟੇਜ ਤੇ ਤੁਹਾਨੂੰ ਦੱਸਣ ਲੱਗ ਜਾ ਤੇ ਤੁਸੀਂ ਵੀ ਜਿੱਦਾਂ ਹੁਣ ਜੇ ਤੇ ਗਏ ਸੁਣ ਸਮਝ, ਜੇ ਤੇ ਤੁਸੀਂ ਐ ਸੁਣ ਲਿਆ ਵੀ ਲਓ ਵੀ ਜਿੰਨੇ ਤੁਹਾਡੇ ਬੱਚੇ ਹੋਣ ਵਾਲੇ ਆ, ਕਈਆਂ ਦੇ ਜਵਾਨ ਹੈ, ਕਈਆਂ ਨੇ ਵਿਆਹ ਕਰਾਏ ਐ, ਤੇ ਜਿਹੜੇ ਆਮ ਬੰਦਾ ਹੀ ਸੋਚਦਾ ਵੀ ਗੁਰਸਿੱਖ ਬੱਚੇ ਸਾਡੇ ਘਰੇ ਪੈਦਾ ਹੋਣ, ਮੰਨ ਲਓ ਸਾਹਿਬਜ਼ਾਦਿਆਂ ਵਰਗੇ ਬੱਚੇ ਸਾਡੇ ਘਰੇ ਆਉਣ, ਨਿਆਣੇ ਸਾਡੇ ਇਹੋ ਜਿਹੇ ਹੋਣ, ਬੀਬੀਆਂ ਚਾਹੁੰਦੀਆਂ ਵੀ ਭਾਈ ਸਾਹਿਬ ਦੱਸਣ ਵੀ ਕਿਹੜਾ ਪਾਠ ਕਰਨਾ ਚਾਹੀਦਾ ਬੱਚਾ ਇਹੋ ਜਿਹਾ ਪੈਦਾ ਹੋਊ। ਹੁੰਦਾ ਹੈ ਨਾ ਇਹਦੇ ਮਨ 'ਚ, ਜਿਹੜੀਆਂ ਪੋਤੇ ਚਾਹੁੰਦੀਆਂ, ਧੀਆਂ ਵਾਲੀਆਂ ਬੱਚੇ ਚਾਹੁੰਦੀਆਂ ਜਿਹੜੀਆਂ, ਜਾਂ ਸੱਸਾਂ ਚਾਹੁੰਦੀਆਂ ਵੀ ਇਹਦੇ ਬਾਰੇ ਕੋਈ ਜਾਣਕਾਰੀ ਦਿਓ, ਦੱਸੋ ਸਟੇਜ ਤੇ। ਤੇ ਜੇ ਮੈਂ ਇੱਥੇ ਤੁਹਾਨੂੰ ਸਟੇਜ ਤੇ ਦੱਸਣ ਲੱਗ ਜਾ ਵੀ ਬੀਬੀਓ ਸੌ ਪਾਠ ਜਪਜੀ ਸਾਹਿਬ ਦਾ ਕਰਨਾ ਹੈ, ਜਾਂ ਭਾਈ ਬੀਬੀ ਇੱਕ ਦਿਨ 'ਚ ਪੰਜ ਪਾਠ ਜਪਜੀ ਸਾਹਿਬ ਦੇ, ਪੰਜ ਚੌਪਈ ਦੇ ਕਰ ਲਈ, ਸ਼ਾਮ ਨੂੰ ਰਹਿਰਾਸ ਕਰੀ, ਹੱਥ ਪੈਰ ਧੋ ਕੇ ਸੌਣਾ ਹੈ, ਫਲਾਣਾ ਪਾਠ ਕਰਕੇ ਇਦਾਂ ਕਰਨਾ ਹੈ, ਤੇ ਫਿਰ ਤੂੰ ਐ ਕਰੀ ਦਸ ਮਹੀਨਿਆਂ ਬਾਅਦ ਜਿਹੜਾ ਤੇਰਾ ਬੱਚਾ ਹੋਊ ਉਹ ਗੁਰਸਿੱਖ ਹੋਊ। ਹੁਣ ਬੀਬੀ ਨੇ ਸੁਣ ਲਿਆ ਭਾਈ ਸਾਹਿਬ ਠੀਕ ਹੀ ਕਹਿੰਦੇ ਹੋਣਗੇ, ਪਰ ਜੇ ਹੋਇਆ ਵਿਵੇਕੀ ਇਹ ਤੁਹਾਡੇ 'ਚ ਬੈਠਾ। ਹੁਣ ਸਾਡੇ ਤੇ ਵਿਵੇਕੀ ਉਹ ਹੈ ਜਿਹੜੇ ਵੀ ਸਟੀਲ ਦੇ ਭਾਂਡੇ 'ਚ ਨਾ ਖਾਣ, ਮਿੱਟੀ ਦੇ 'ਚ ਨਾ ਖਾਣ, ਲੋਹੇ ਦੇ ਭਾਂਡੇ 'ਚ ਖਾਣ, ਕਹਿੰਦੇ ਵਿਵੇਕੀ ਹੈ। ਆਪਣਾ ਬਣਾ ਕੇ ਖਾਵੇ, ਕਹਿੰਦੇ ਵਿਵੇਕੀ ਹੈ। ਕਿਸੇ ਦੇ ਹੱਥ ਤੋਂ ਦੇਗ ਵੀ ਨਹੀਂ ਲੈਂਦੇ, ਕਹਿੰਦੇ ਵਿਵੇਕੀ ਹੈ। ਸਾਡੇ ਤੇ ਵਿਵੇਕੀ ਦਾ ਅਰਥ ਇਹ ਹੈ। ਪਰ ਵਿਵੇਕੀ ਕੌਣ ਹੋਊ ਭਲਾ? ਜੇ ਤੁਹਾਡੇ 'ਚ ਕੋਈ ਵਿਵੇਕੀ ਬੈਠਾ ਹੋਇਆ, ਇੱਥੇ ਸਟੇਜ ਤੇ ਮੈਂ ਕਹਿਤੀ ਗੱਲ ਵੀ ਬੀਬੀ ਆ ਆ ਕੰਮ ਕਰੇ, ਫਿਰ ਤੁਹਾਡੇ ਭਗਤ ਪੁੱਤਰ ਪੈਦਾ ਹੋ ਸਕਦਾ। ਤੇ ਫਿਰ ਤੁਸੀਂ ਕੀ ਕਹਿੰਦੇ ਆ ਵੀ ਭਾਈ ਸਾਹਿਬ ਨੂੰ ਤਾਂ ਅਸੀਂ ਚੰਗੇ ਸਮਝਦੇ ਆ, ਭਗਤ ਨੇ। ਫਿਰ ਮੇਰੀ ਮਾਂ ਨੂੰ ਪੁੱਛੋ ਵੀ ਤੈਂ ਕੁਝ ਕਰਿਆ ਸੀ?
ਮੈਂ ਕਿੱਦਾਂ ਪੈਦਾ ਹੋਇਆ ਸੀ? ਵੀ ਕੀ ਘਰ 'ਚ ਸ਼ਰਾਬ ਨਹੀਂ ਸੀ? ਸਵਾਲ ਪੈਦਾ ਹੋਣਗੇ ਨਾ। ਫਿਰ ਤੁਸੀਂ ਸਵਾਲ ਜੇ ਵਿਵੇਕੀ ਹੋਇਆ ਦਿਮਾਗ 'ਚ ਪਤਾ ਕੀ ਆਉਣਾ ਵੀ ਬੀਬੀ ਭਾਨੀ, ਪ੍ਰਿਥੀ ਚੰਦ ਬੀਬੀ ਭਾਨੀ ਦੇ ਘਰ ਪੈਦਾ ਹੋਇਆ, ਕਿ ਬੀਬੀ ਭਾਨੀ ਨੂੰ ਇਹ ਕੁਝ ਆਉਂਦਾ ਨਹੀਂ ਸੀ? ਆਖੋ ਸਤਨਾਮ ਆਊ ਕਿ ਨਹੀਂ ਆਊ?
ਸ੍ਰੀ ਵਾਹਿਗੁਰੂ।
ਵੀ ਗੁਰੂ ਹਰ ਰਾਏ ਸਾਹਿਬ ਦੇ ਘਰੇ ਰਾਮ ਰਾਏ ਪੈਦਾ ਹੁੰਦਾ, ਵੀ ਗੁਰੂ ਹਰ ਰਾਏ ਸਾਹਿਬ ਦੇ ਘਰ ਵਾਲੀ ਮਾਤਾ ਕਿਸ਼ਨ ਕੌਰ, ਮਾਤਾ ਕਿਸ਼ਨ ਕੌਰ ਨੂੰ ਇਹ ਕੁਝ ਆਉਂਦਾ ਨਹੀਂ ਸੀ? ਰਾਮ ਰਾਏ ਕਿੱਦਾਂ ਪੈਦਾ ਹੋ ਗਿਆ? ਇੱਕੇ ਹੀ ਮਾਂ ਹੈ, ਉਸੇ ਮਾਂ ਦੇ ਕੁੱਖੋਂ ਅਰਜਨ ਦੇਵ ਜੀ ਪੈਦਾ ਹੁੰਦੇ ਐ, ਉਸੇ ਮਾਂ ਦੇ ਕੁੱਖੋਂ ਪ੍ਰਿਥੀ ਚੰਦ ਪੈਦਾ ਹੁੰਦਾ ਹੈ। ਇੱਕ ਗੱਲ ਤੇ ਪੱਕੀ ਹੈ, ਬੰਦੇ ਦੀ ਆਪਣੀ ਮਰਜ਼ੀ ਹੈ ਵੀ ਭਗਤ ਬਣੂ ਕਿ ਨਹੀਂ ਬਣੂ, ਕੋਈ ਬਾਹਰੋਂ ਉਹਨੂੰ ਕੁਝ ਵੀ ਬਣਾ ਨਹੀਂ ਸਕਦਾ, ਕੁਝ ਨਹੀਂ ਬਣਾ ਸਕਦਾ ਕੋਈ ਬੰਦਾ। ਵੇਖੋ, ਕੁਦਰਤ ਨੇ ਯੂਨੀਕ ਪੈਦਾ ਕਰਿਆ ਹੈ। ਤੂੰ ਪਾਣੀ ਦੇ ਉੱਥੇ ਤੂੰ ਛੱਡ ਪਰੇ ਗੱਲਾਂ ਕਰਦਾ, ਬੰਦੇ ਨੂੰ ਬਦਲ ਦੇਗਾ ਤੂੰ? ਤੇ ਨਾ ਮੱਝ ਨੂੰ ਖੋਲ ਕੇ ਲੈ ਜਾ ਤੇ ਉਹਨੂੰ ਐ ਛੀ ਛੀ ਕਰੀ ਜਾਈ, ਜੇ ਉਹਨੇ ਪਾਣੀ ਨਾ ਪੀਣਾ ਹੋਇਆ ਤੂੰ ਤਾਂ ਮੱਝ ਨੂੰ ਪਾਣੀ ਨਹੀਂ ਪਿਆ ਸਕਦਾ। ਉਹ ਤਾਂ ਪੀਊ ਜੇ ਪੀਣਾ। ਵੱਡਾ ਬਣਿਆ ਫਿਰਦਾ ਬਦਲ ਦੂ ਬੰਦਾ, ਤੂੰ ਨਹੀਂ ਬਦਲ ਸਕਦਾ। ਬੰਦੇ ਨੂੰ ਇਹ ਤਾਕਤ ਨਹੀਂ ਦਿੱਤੀ ਦੂਜੇ ਬੰਦੇ ਨੂੰ ਬਦਲ ਦੇਵੇ, ਕੁਦਰਤ ਨੇ ਨਹੀਂ ਦਿੱਤੀ। ਜੇ ਮੈਂ ਆਪਦੀ ਜ਼ਿੰਦਗੀ 'ਚ ਦਸ, ਵੀਹ, ਪੰਜਾਹ ਬਦਲੇ ਹੋਣਗੇ, ਮੈਂ ਉਹਨਾਂ ਨੂੰ ਹੀ ਬਦਲਿਆ ਜਿਹੜੇ ਬਦਲਣਾ ਚਾਹੁੰਦੇ ਸੀ। ਮੈਂ ਉਹਨਾਂ ਨੂੰ ਅੰਮ੍ਰਿਤ ਛਕਾਇਆ ਜਿਹੜੇ ਅੰਮ੍ਰਿਤ ਛਕਣਾ ਚਾਹੁੰਦੇ ਸੀ। ਮੈਂ ਉਹੀ ਦੀਵੇ ਜਗਾਏ ਆ ਜਿਨ੍ਹਾਂ ਕੋਲ ਆਪਣਾ ਤੇਲ ਸੀ, ਬੱਤੀ ਤਿਆਰ ਬੈਠੀ ਸੀ, ਬਸ ਦੀਵਾ ਗਿਆ ਤੇ ਅਗਲੇ ਜਗ ਗਏ। ਤੇ ਬੁਝਿਆ ਦੀਵੇ ਵਿੱਚ ਨਾ ਤੇਲ ਹੈ ਨਾ ਬੱਤੀ ਹੈ, ਤੂੰ ਚੱਕੀ ਫੇਰ ਆਪਦਾ ਦੀਵਾ ਵੀ ਘਸਾਈ ਚੱਲ ਉੱਥੇ, ਫਿਰ ਕਿਵੇਂ ਜਗ ਜੂ? ਨਾ ਬੱਤੀ ਨਾ ਤੇਲ, ਤੂੰ ਜਲਾ ਲੈ ਜ਼ੋਰ ਜਿੰਨਾ ਲੱਗਦਾ ਤੇਰੇ ਤੋਂ। ਤਾਂ ਕਰਕੇ ਜਿੰਨੇ ਬਦਲਣਗੇ, ਕੁਦਰਤ ਨੇ ਹੱਕ ਦਿੱਤਾ ਅਗਲੇ ਨੂੰ। ਕਮਾਲ ਦੀ ਗੱਲ ਹੈ, ਇਹ ਐਸਾ ਬਣਾਇਆ ਖੁਦ ਮੁਖਤਿਆਰ ਕੁਦਰਤ ਨੇ ਵੀ ਮਰਜ਼ੀ ਦਾ ਮਾਲਕ ਬਣਾਇਆ ਬੰਦਾ। ਵਿਗੜੂ ਮਰਜ਼ੀ, ਸੁਧਰੂ ਮਰਜ਼ੀ, ਸਫਲ ਕਰ ਗਿਆ ਜੀਵਨ, ਸਫਲ ਸਫਲ ਭਈ ਸਫਲ ਯਾਤਰਾ ਮਰਜ਼ੀ, ਤੇ ਸੱਤਿਆ ਨਾਸ ਕਰ ਗਿਆ, ਬੇੜਾ ਗਰਕ ਕਰ ਗਿਆ ਆਪਣਾ, ਤਾਂ ਵੀ ਭਾਈ ਤੇਰੀ ਆਪਣੀ ਮਰਜ਼ੀ।
ਮਰਜ਼ੀ। ਹੁਣ ਤੁਹਾਡੇ 'ਚ ਕਈ ਬੰਦੇ ਕਹਿਣਗੇ ਯਾਰ ਫਿਰ ਕਰੀਏ ਕੀ, ਬੱਚਿਆਂ ਦਾ ਕਿਵੇਂ ਕਰੀਏ? ਲੈ ਹੁਣ ਦਿਨ ਰਾਤ ਸਾਡੇ ਤੇ ਐਂ ਮਰ ਚੱਲੇ ਲੋਕ ਬਹੁਤੇ, ਬੱਚਿਆਂ ਦਾ ਕੀ ਕਰਾਂਗੇ, ਬੱਚੇ ਨਹੀਂ ਸੁਧਰਦੇ, ਬੱਚੇ ਨਹੀਂ ਸੁਧਰਦੇ। ਉਹ ਭਾਈ ਫਿਰ ਲੋਕ ਕੀ ਕਹਿਣਗੇ ਮੈਨੂੰ? ਜੇ ਤੈਨੂੰ ਕਿਸੇ ਨੇ ਪੁੱਛਿਆ ਗਰੰਟੀ ਲੈ ਆਪਣੀ, ਵੈਸੇ ਤੇ ਬੰਦਾ ਆਪਣੀ ਵੀ ਨਹੀਂ ਲੈ ਸਕਦਾ, ਕੀ ਪਤਾ ਕਦੋਂ ਮੰਨਨੇ ਪਤਾ। ਹੁਣ ਇੰਨੀ ਗੱਲ ਕਹਿ ਦੇ ਵੀ ਕੋਸ਼ਿਸ਼ ਕਰਦੇ ਆ, ਬਾਕੀ ਭਾਈ ਮਰਜ਼ੀ ਹੈ। ਨਿਆਣਿਆਂ ਵਰਗੇ ਨਿਆਣੇ ਆ, ਕੱਲ ਦਾ ਕੀ ਪਤਾ, ਅੱਜ ਤੱਕ ਤੇ ਠੀਕ, ਕੱਲ ਦਾ ਕੀ ਪਤਾ ਹੈ। ਤੇ ਜੇ ਅਗਲਾ ਕਵੇ ਅੱਛਾ ਮੁੰਡੇ ਵੀ ਵਿਗੜ ਗਏ, ਕਿੰਨੇ ਸੀ, ਦੋ ਤਿੰਨ, ਚੱਲਦੇ ਨਹੀਂ, ਵਿਗੜ ਗਏ, ਬਣੇ ਲੱਗੇ ਨਹੀਂ ਇਸ ਪਾਸੇ ਤੇਰੇ ਵਾਲੇ ਪਾਸੇ, ਬਸ ਐ ਜੇ ਹੱਸ ਕੇ ਕਹਿ ਦੀ ਕਿ ਬਾਬੇ ਨਾਨਕ ਵਾਲੀ ਬਣ ਗਈ, ਆਖੋ ਸਤਨਾਮ ਉਹਨਾਂ ਨਾਲ ਵੀ ਐਂ ਬਣੀ ਸੀ।
ਸ੍ਰੀ ਵਾਹਿਗੁਰੂ।
ਬਾਹਲੀ ਵਧੀਆ ਸੌਖਾ ਜਵਾਬ। ਕਿਉਂ ਡਰਦਾ ਹੈ? ਕੋਸ਼ਿਸ਼ ਕਰ ਪੂਰੀ ਵੀ ਮੇਰੇ ਨਾਲ ਤੇ ਉਹੀ ਬਣੀ, ਦੋ ਹੀ ਨਹੀਂ ਮੰਨਦੇ। ਕਿਉਂ ਕਿਉਂ ਆਪਣੇ ਆਪ ਨੂੰ ਮਨਾ ਬਸ। ਜਿੱਦੇ ਗੁਰੂ ਗੋਬਿੰਦ ਸਿੰਘ ਕਹਿਣਗੇ ਲਿਆਓ ਬਈ ਵਿਖਾਓ ਸਾਹਿਬਜ਼ਾਦਾ ਫਤਿਹ ਸਿੰਘ ਮੇਰਾ ਕਿੱਥੇ ਹੈ, ਚਿੱਟੀ ਦਾੜੀ ਲੈ ਕੇ ਚੱਲ ਜੀ, ਮੈਨੂੰ ਵੇਖ ਲਓ ਮੈਂ ਹੀ ਹਾਂ ਬਸ। ਕਿਉਂ ਪਿਆਰਿਓ, ਕਿਹਨੂੰ ਵਿਖਾਵਾਂਗੇ? ਬੱਚਿਆਂ ਦੀ ਗਰੰਟੀ। ਇੱਕ ਬੇੜੇ ਤੇ ਚਾੜ੍ਹ ਲਾ, ਦੂਜਾ ਉਤਰ ਜਾਂਦਾ, ਦੂਜਾ ਚਾੜ੍ਹ ਲਾ, ਤੀਜਾ ਉਤਰ ਜਾਂਦਾ। ਕਿਵੇਂ ਚਾੜ੍ਹੇਗਾ ਇਹਨਾਂ ਨੂੰ? ਇਹ ਤੇ ਵੇਖੋ ਤੇ ਸਹੀ, ਕਿਹਦੀ ਗਰੰਟੀ ਲਏਗਾ? ਬੇੜੇ ਦੇ ਘਰ ਬੱਚਾ ਚੜ੍ਹ ਗਿਆ, ਘਰ ਵਾਲੀ ਉਤਰ ਜੂ ਫਿਰ ਉਹਨੇ ਨੂੰ, ਫਿਰ ਘਰ ਵਾਲੀ ਨੂੰ ਚਾੜ੍ਹ ਦੀ, ਨੂੰਹ ਉਤਰ ਜੂ, ਫਿਰ ਤੂੰ ਤਾਂ ਮਰ ਜਾ, ਇਹੀ ਕੰਮ ਕਰਦਾ ਰਹੇ, ਕਦੇ ਉਹਨੂੰ ਚਾੜ੍ਹ ਲਾ, ਕਦੇ ਉਹਨੂੰ ਚਾੜ੍ਹ ਲਾ। ਆਪਣੇ ਆਪ ਨੂੰ ਚੁੱਪ ਕਰਕੇ ਬਿਠਾ ਲਾ ਵਿੱਚ, ਵਿੱਚ ਬੈਠੇ ਨੂੰ ਵੇਖ ਕੇ ਜਿਹਦਾ ਜੀ ਕਰਿਆ ਬੇੜਾ ਚੱਲਿਆ ਚੜ੍ਹ ਜੂ ਆ ਕੇ, ਚਾਹੇ ਨੂੰਹ ਚੜ੍ਹ ਜੇ, ਚਾਹੇ ਪੁੱਤ ਚੜ੍ਹ ਜੇ, ਚਾਹੇ ਪੋਤਾ ਚੜ੍ਹ ਜੇ, ਚੁੱਪ ਕਰਕੇ ਚੜ੍ਹ ਜਾ, ਆਪਣੀ ਗੱਲ ਕਰ। ਕਿਉਂ ਪਿਆਰਿਓ, ਆਉਂਦੀ ਹੈ ਗੱਲ ਪਕੜ 'ਚ? ਤੇ ਬੋਝ ਤੇ ਸਾਰਾ ਇਹੀ ਲਈ ਬੈਠੇ ਆ ਵੀ ਬੱਚਿਆਂ ਦਾ ਕੀ ਬਣੂ। ਮਰ ਚੱਲੇ ਹੋ ਸੋਚ ਸੋਚ ਕੇ, ਸਿਰ ਮਾਰੀ ਜਾਂਦੇ ਹੋ, ਦਿਮਾਗ 'ਚ ਤੇ ਹਰ ਵੇਲੇ ਹੀ ਚੱਲਦਾ ਰਹਿੰਦਾ। ਬੱਚਿਆਂ ਦੀ ਸਿੱਖੀ ਨਾਲ ਆਪਣੀ ਇੱਜ਼ਤ ਜੋੜੀ ਬੈਠਾ ਹੈ। ਮੇਰੀ ਤੇ ਇੱਜ਼ਤ ਨਹੀਂ ਰਹਿਣੀ, ਤੇਰੀ ਇੱਜ਼ਤ ਉਹਦੇ ਉਹਦੇ ਸਿੱਖੀ ਨਾਲ ਹੈ। ਕੋਸ਼ਿਸ਼ ਕਰ ਆਪਣੀ, ਮੈਂ ਸਹੀ ਆ, ਮੈਂ ਆਪਣਾ ਜੀਵਨ ਵਧੀਆ ਬਣਾਇਆ ਹੈ। ਨਿਆਣੇ ਦੇ ਜੇ ਚੰਗਾ ਲੱਗੂ ਤੇ ਲੈ ਲੂ ਫਿਰ ਉਹ। ਬੜੇ ਬੱਚੇ ਨੇ, ਬੜੇ ਬੱਚਿਆਂ ਨੂੰ ਤੁਸੀਂ ਕਿਹਾ ਵੀ ਨਹੀਂ, ਬਣ ਗਏ ਸਿੱਖ। ਮੇਰੇ ਪਰਿਵਾਰ 'ਚ ਮੈਂ ਸਭ ਤੋਂ ਪਹਿਲਾਂ ਅੰਮ੍ਰਿਤ ਛਕਿਆ ਆ। ਸਾਡੇ ਜਿੰਨਾ ਲਾਣਾ ਸਾਡੇ ਰਿਸ਼ਤੇਦਾਰ ਸਾਰਿਆਂ ਨੇ ਮੇਰੇ ਤੋਂ ਬਾਅਦ ਛਕਿਆ ਸੀ, ਪਰ ਮੈਂ ਆ ਗਿਆ, ਜਿਹਨੂੰ ਚੰਗਾ ਲੱਗਿਆ ਚੜੀ ਗਏ ਨਾਲ ਨਾਲ। ਹੱਸ ਤੁਰ ਪਿਆ ਤੇ ਤੁਰ ਪੋ, ਜਿਹਦਾ ਜੀ ਕਰੂ ਆਜੂ, ਜਿਹਨੂੰ ਚੰਗਾ ਲੱਗੂ ਆਜੂ। ਬਸ ਇਹ ਸਟ੍ਰੈਸ।